ਮੁਰਦਾਬਾਦ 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 ਪੁਚਰ ਮੁੱਖ ਮੰਤਰੀ ਮੁਰਦਾਬਾਦ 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 ਕਿਸਾਨਾ ਮਜ਼ਦੂਰਾਂ ਮਨਾਜ ਮੁਹੰਮਦ ਜਰਮਕਰਣਾਪਾ ਮੁਰਦਾਬਾਦ ਜਿੰਦਾਬਾਦ ਪੰਜਾਬ ਦਾ ਸ਼ਫਰ ਕਰਨ ਵਾਲਾ ਦੋਸਤ ਮੁਰਦਾਬਾਦ ਜਿੰਦਾਬਾਦ ਮੁਰਦਾਬਾਦ ਜਨ ਸੇਵਾ ਕਰਨ ਲਈ ਸਤਿ ਮੁਰਦਾਬਾਦ ਭਾਜਪਾ ਦਾ ਜਨਰ ਪੰਜਾਬ ਮਾਨ ਮੁਰਦਾਬਾਦ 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 ਅਮਲੀ ਭਗਵੰਤ ਮਾਨ ਮੁਰਦਾਬਾਦ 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 ਪੁਰਦਾਪਾ ਪੰਜਾਬ ਕਰਵਾ ਦੇ ਸਲਾਹ ਜੀ ਅੱਜ ਤੁਸੀਂ ਇੱਥੇ ਪੁਤਲਾ ਫੂਕ ਰਹੇ ਤੁਸੀਂ ਅੱਜ ਚੰਡੀਗੜ੍ਹ ਦੀ ਕਾਲ ਦਿੱਤੀ ਹੋ ਇਸ ਲਈ ਮੈਂ ਕਿਸਾਨ ਮਜਬੂਰ ਦਾ ਸਿਨੇ ਕੀ ਪੰਜਾਬ ਦੇ ਨਾਮ ਕਿਸੇ ਨੂੰ ਖੁਦ ਬੋਲ ਰਿਹਾ ਮਸਲਾ ਇਹ ਹੈ ਕਿ ਕੋਡ ਹਮ ਤਮਾਮ ਇਨ ਬਿਨ ਮੋਦੀ ਦੇ ਰਾਹ ਤੁਰਿਆ भोले ਫਸਾਏ ਕਿਸਾਨਾਂ ਨੂੰ ਫੁੱਟ ਫੁੱਟ ਕੇ ਜੇਲਾਂ 'ਚ ਡੱਕ ਰਿਹਾ ਜਿਸ ਚੀਜ਼ ਨੂੰ ਬਰਦਾਸ਼ਤ ਨਹੀਂ ਕੀਤਾ ਜਾਉਂਦਾ ਹੋਇਆ ਇਹ ਹੈ ਕਿ ਜਦ ਚੰਡੀਗੜ੍ਹ ਦੇ ਕਿਸਾਨਾਂ ਦਾ ਮੀਟਿੰਗ ਚੱਲ ਰਹੀ ਸੀ ਉੱਥੇ ਮੁੱਖ ਮੰਤਰੀ ਜੀ ਉਹਨਾਂ ਦੀਆਂ ਗੱਲਾਂ ਦਾ ਜਵਾਬ ਦੇਣ ਚ ਲਖਾਵੇਂ ਇੱਕਦਮ ਹੋਸ਼ੇਪਨ ਤੇ ਆ ਗਏ ਤੇ ਇਹ ਕਹਿ ਕੇ ਉੱਥੇ ਕਿ ਜੋ ਕਰਨਾ ਕਰ ਲੋ ਮੈਂ ਤੁਹਾਡੀਆਂ ਮੰਗਾਂ ਨਹੀਂ ਮੰਨਦਾ ਜਿਹੜਾ ਅੱਜ ਤੱਕ ਪੰਜਾਬ ਦੀ ਰਾਜਨੀਤੀ 'ਚ ਕਦੀ ਐਡਾ ਹੋਇਆ ਹੀ ਨਹੀਂ ਤੇ ਅਗਲੇ ਦਿਨ ਕਿਸਾਨਾਂ ਦੀ ਫੜੋ ਫੜਾਈ ਕਰਕੇ ਉਹਨਾਂ ਨੂੰ ਜੇਲ੍ਹਾਂ 'ਚ ਧੱਕ ਲਿਆ ਫਿਰ ਮੁੱਖ ਮੰਤਰੀ ਨੇ ਝੂਠ ਬੋਲਣਾ ਸ਼ੁਰੂ ਕਰ ਦਿੱਤੇ ਕਿ ਇਹ ਰੇਲਾ ਜਾਮ ਕਰ ਰਹੇ ਆ ਇਹ ਰਸਤੇ ਜਾਮ ਕਰ ਰਹੇ ਆ ਜੰਦਗੇ ਕਿਸਾਨ ਦੇ ਇਹ ਗੈਰ ਐਸੀ ਕਿ ਸਾਨੂੰ ਜਗਾ ਦੱਸੋ ਚੰਡੀਗੜ੍ਹ ਚ ਅਸੀਂ ਆਪਣਾ ਪੱਕਾ ਮੋਰਚਾ ਲਾਉਣਾ ਹੈ ਕਿ ਜੋ ਸਾਡੀ ਸੂਬੇ ਦੀ ਆ ਗਾਲ ਸੀ ਕਿ ਕੱਲ ਸਾਡੀ ਸੂਬਾ ਅਗੋ ਦੀ ਮੀਟ ਹੋਈ ਸੀ ਉਥੇ ਸਾਡੇ ਲਈ ਇਹ ਆਦੇਸ਼ ਦਿੱਤਾ ਕਿ ਪੂਰੇ ਪੰਜਾਬ ਭਾਰ ਵਿੱਚ ਭਗਵੰਤ ਸਿੰਘ ਮਾਨ ਦੇ ਪੁੱਤ ਨੇ ਉੱਕੇ ਜਾਣਗੇ ਉਸੇ ਕਰੀਤੇ ਤੇ ਅੱਜ ਵੀ ਕਾਰਵਾਈ ਗਈ ਆ ਤੇ ਜੋ ਵੀ ਜੱਗੇ ਬੰਦਿਆਂ ਨੇ ਅਗਲੇ ਹੁਕਮ ਆਉਣ ਤੋਂ ਉਹ ਦਿਨ ਦੇ ਲਾਗੂ ਜਿੱਤੇ ਗਏ ਸਾਡੇ ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜੇ ਸੀਐਮ ਸਾਹਿਬ ਭੱਜੇ ਸੀ ਗੱਲ ਤਾਂ ਮੋਦੀ ਸਰਕਾਰ ਨਾਲ ਸੀ ਕਿ ਅਸੀਂ ਚੰਡੀਗੜ੍ਹ ਦੇ ਵਿੱਚ ਪੱਕਾ ਮੋਰਚਾ ਲਾਉਣਾ ਐ ਐਮਐਸਪੀ ਦੀ ਗਰੰਟੀ ਚਾਹੀਦੀ ਆ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ਼ ਹੋਣਾ ਜਿਹੜੀਆਂ ਇਹਨੇ ਵਸਰੀਆਂ ਗੱਲਾਂ ਵੀ ਨਹੀਂ ਆ ਗਈਆਂ ਮੁੱਖ ਮੰਤਰੀ ਉੱਥੇ ਲੱਤਾਂ ਆਪਣੀਆਂ ਡਾਉਣ ਡਿਆ ਕਿਸਾਨ ਤਾਂ ਝੂਠੀ ਚ ਜਾ ਰਹੇ ਚੰਡੀਗੜ੍ਹ ਜਿੱਥੇ ਤੇਰੀ ਕੋਈ ਦਾਵੇਦਾਰੀ ਨਹੀਂ ਹੈਗੀ ਢੋਲਿਆ ਬੰਸੀਆ ਤੇ ਤੂੰ ਮੋਦੀ ਦਾ ਹੱਥ ਠੋਕਾ ਬਣ ਕੇ ਇਹ ਵਾਰ ਕਿਸਾਨਾਂ ਤੇ ਕੀਤਾ ਜਿਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ